ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਤੁਸੀਂ ਕਹਿ ਰਹੇ ਹੋਵੋਗੇ ਕਿ ਅੱਜ ਖਿਲਾਰੇ ਇੰਨੇ ਕਿਉਂ ਦਿਖਾ ਰਹੀ ਆ। ਇਹ ਖਿਲਾਰੇ ਦਿਖਾਉਣ ਦਾ ਮਕਸਦ ਸੀ ਕਿ ਤੁਸੀਂ ਹਮੇਸ਼ਾ ਕਿਚਨ ਨੀਟ ਐਂਡ ਕਲੀਨ ਵੇਖਦੇ ਹੋ, ਪਰ ਸਵੇਰੇ ਸਵੇਰੇ ਕੀ ਹਾਲ ਹੋਇਆ ਹੁੰਦਾ ਕਿਚਨ ਦਾ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਸੀ ਕਿ ਕਿੰਨਾ ਖਿਲਾਰਾ ਹੁੰਦਾ। ਕੱਲੀ ਕਿਚਨ ਦਾ ਹੀ ਜਨਾਨੀ ਨੂੰ ਇੰਨਾ ਕੰਮ ਪੈ ਜਾਂਦਾ ਹੈ, ਬਾਕੀ ਕੰਮ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ। ਜਿਵੇਂ ਕੱਪੜੇ ਧੋਣਾ, ਕੱਪੜੇ ਤਹਿ ਲਾ ਕੇ ਸੰਭਾਲਣਾ, ਆਪੋ ਆਪਣੇ ਸਮੇਟਣੇ, ਬਾਕੀ ਬਹੁਤ ਸਾਰੇ ਕੰਮ ਹੋ ਜਾਂਦੇ, ਜਿਵੇਂ ਝਾੜੂ, ਪੋਚਾ, ਡਸਟਿੰਗ, ਹਰੇਕ ਚੀਜ਼ ਨੂੰ ਆਪਣੀ ਆਪਣੀ ਜਗ੍ਹਾ 'ਤੇ ਰੱਖਣਾ। ਰੱਖ ਕੇ ਆਉਂਦੇ ਹਾਂ, ਉਸੇ ਬਾਅਦ ਹੀ ਚੀਜ਼ਾਂ ਆਪਣੇ ਜਗ੍ਹਾ ਤੋਂ ਹਿੱਲੀਆਂ ਹੁੰਦੀਆਂ। ਤੇ ਇੱਥੇ ਮੈਂ ਤੁਹਾਨੂੰ ਦਿਖਾ ਰਹੀ ਸੀ ਕਿ ਸਭ ਤੋਂ ਪਹਿਲਾਂ ਧੋਤੇ ਹੋਏ ਭਾਂਡੇ ਮੈਂ ਡਿਸ਼ਵਾਸ਼ਰ ਚੋਂ ਕੱਢ ਕੇ ਜੋੜ ਰਹੀ ਸੀ। ਜਿਵੇਂ ਕੱਪ ਆ, ਉਹਨਾਂ ਨੂੰ ਅਲੱਗ ਕੱਢ ਰਹੀ ਸੀ, ਗਲਾਸ ਅਲੱਗ ਕੱਢ ਰਹੀ ਸੀ, ਨਵੀਆਂ ਕੌਲੀਆਂ ਅਲੱਗ, ਨਵੇਂ ਚਮਚੇ, ਸਾਰਾ ਕੁਛ ਅਲੱਗ-ਅਲੱਗ ਛਾਂਟੀ ਕਰਕੇ ਭਾਂਡੇ ਜੋੜ ਰਹੀ ਸੀ। ਸਵੇਰ ਦਾ ਕੰਮ ਕੀ ਹੁੰਦਾ ਹੈ? ਚਾਹ ਬਣਾਉਣ ਦੇ ਨਾਲ ਨਾਲ, ਰੋਟੀ ਬਣਾਉਣ ਦੇ ਨਾਲ ਨਾਲ, ਜਿਵੇਂ ਜਗਸੀਰ ਤਾਂ ਸਵੇਰੇ ਸਵੇਰੇ ਨਹੀਂ, ਜਗਸੀਰ ਤਾਂ 9 ਕੁ ਵਜੇ ਰੋਟੀ ਖਾਂਦਾ ਹੈ, ਉਦੋਂ ਜਾਂਦਾ ਪੜ੍ਹਨ, ਅਤੇ ਖੁਸ਼ ਸੁਬਾਹ ਜਾਂਦਾ ਜਦੋਂ ਪੜ੍ਹਨ ਸਕੂਲ ਜਾਂਦਾ ਹੈ ਤਾਂ ਉਹਦੇ ਸਵੇਰੇ ਨਾਸ਼ਤਾ ਤਿਆਰ ਹੁੰਦਾ, ਨਾਲ ਲੰਚ ਬਾਕਸ ਵੀ ਤਿਆਰ ਹੁੰਦਾ ਹੈ। ਅਤੇ ਸਵੇਰੇ ਸਬਜ਼ੀ ਬਣਨੀ, ਆਟਾ ਗੁੰਨਣਾ, ਜੋ ਵੀ ਦੁੱਧ ਘਿਓ ਦੀ ਪ੍ਰਕਿਰਿਆ ਹੁੰਦੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ। ਉਹ ਤਾਂ ਨਿੱਕਾ ਨਿੱਕਾ ਕੰਮ ਜਨਾਨੀਆਂ ਦਾ ਮੁੱਕਦਾ ਹੀ ਨਹੀਂ। ਬਾਕੀ ਉਸ ਤੋਂ ਇਲਾਵਾ ਸਿਰਫ ਮੈਂ ਇਕੱਲਾ ਤੁਹਾਨੂੰ ਭਾਂਡਿਆਂ ਦਾ ਖਿਲਾਰਾ ਅੱਜ ਵਿਖਾ ਰਹੀ ਹਾਂ ਕਿ ਜਿਹੜੇ ਬੰਦੇ ਜਨਾਨੀ ਦੀ ਇੱਜ਼ਤ ਨਹੀਂ ਕਰਦੇ ਜਾਂ ਉਹਦੇ ਕੰਮ ਨੂੰ ਕੰਮ ਨਹੀਂ ਸਮਝਦੇ, ਸੋ ਪਲੀਜ਼ ਜ਼ਰੂਰ ਵੇਖਿਓ ਵੀਡੀਓ। ਉਸ ਤਰ੍ਹਾਂ ਤੁਹਾਨੂੰ ਜੇ ਅਹਿਸਾਸ ਨਹੀਂ ਹੁੰਦਾ ਤਾਂ ਸ਼ਾਇਦ ਇਹ ਵੀਡੀਓ ਵੇਖ ਕੇ ਅਹਿਸਾਸ ਹੋ ਜੇ। ਇਹ ਸਿਰਫ ਸਵੇਰ ਸਵੇਰ ਦਾ ਕੰਮ ਸੀਗਾ। ਸਾਰਾ ਦਿਨ ਭਾਂਡੇ ਮਾਂਜੀਦੇ, ਧੋਈਦੇ, ਸੁਕਾਈਦੇ ਆ। ਜਿਹੜੇ ਗਿੱਲੇ ਹੁੰਦੇ ਨਵੇਂ ਜਿਵੇਂ ਵਿੱਚ ਰੱਖਣੇ, ਉਹਨਾਂ ਨੂੰ ਪੂੰਝ ਪੂੰਝ ਕੇ ਵੀ ਰੱਖਣਾ ਪੈਂਦਾ। ਅਤੇ ਇਹ ਵਾਲਾ ਡਰੋਰ ਦੇ ਵਿੱਚ ਮੇਰੇ ਸਾਰੀਆਂ ਟਰੇਆਂ ਅਤੇ ਦੂਸਰਾ ਆਪਣਾ ਡਿਨਰ ਸੈੱਟ ਆ, ਅਤੇ ਸਟੀਲ ਦਾ ਡਿਨਰ ਸੈੱਟ ਦੂਸਰੇ ਡਰੋਰ 'ਚ ਆ। ਅਤੇ ਉਹਦੇ ਵਿੱਚ ਮੈਂ ਇਸ ਤਰ੍ਹਾਂ ਵੀ ਨਵੀਆਂ ਕੌਲੀਆਂ, ਡੋਂਗੇ ਜਿਹੜੇ ਨਵੇਂ ਕੱਢ ਕੱਢ ਕੇ, ਕਿਉਂਕਿ ਸਾਡੇ ਘਰੇ ਗੈਸਟ ਆਏ ਸੀ, ਅਤੇ ਨਵੇਂ ਭਾਂਡੇ ਮੈਂ ਕੱਢਦੀ ਉਦੋਂ ਹੀ। ਆਹ ਵਾਲਾ ਜਿਹੜਾ ਸਾਰੇ ਭਾਂਡੇ ਮੈਂ ਉਦੋਂ ਹੀ ਕੱਢਦੀ ਹਾਂ ਜਦੋਂ ਗੈਸਟ ਆਏ ਹੋਣ, ਅਤੇ ਅਦਰਵਾਈਜ਼ ਨੋਰਮਲ ਭਾਂਡੇ, ਜਿਵੇਂ ਪਤਾ ਕੀ ਆ, ਡੇਲੀ ਯੂਜ਼ ਵਾਲੇ ਭਾਂਡਿਆਂ ਦੀ ਉਨੀ ਲਿਸ਼ਕ ਪੁਸ਼ਕ ਨਹੀਂ ਹੁੰਦੀ। ਸੋ ਇਸ ਕਰਕੇ ਮੈਂ ਉਦੋਂ ਭਾਂਡੇ ਕੱਢਦੀ ਹਾਂ ਤਾਂ ਜੋ ਵਧੀਆ ਲੱਗਣ। ਅਤੇ ਇਹ ਕੱਪ ਆ, ਕੱਪ ਮੈਂ ਜਿੰਨੇ ਧੋਤੇ ਸੀਗੇ ਇਹਨਾਂ ਨੂੰ ਆਪਣੀ ਜਗ੍ਹਾ 'ਤੇ ਲਾਉਣ ਲਈ ਲੈ ਕੇ ਜਾ ਰਹੀ ਹਾਂ। ਇੱਥੇ ਮੇਰੇ ਸਾਰੇ ਕੱਪ ਆ ਅਤੇ ਇੱਧਰ ਸਾਰੇ ਜਿਹੜੇ 12 ਜਾਂ 24 ਕੱਪ ਹੋਣਗੇ ਸ਼ਾਇਦ, ਇਹ ਸਾਰਾ ਸੈੱਟ ਬਣਿਆ ਹੋਇਆ, ਕਿਉਂਕਿ ਡੇਲੀ ਕਈ ਵਾਰੀ 6-6, 8-8 ਬੰਦਿਆਂ ਦੀ ਥੱਲੇ ਚਾਹ ਵੀ ਜਾਂਦੀ ਆ। ਸੋ ਇਸ ਕਰਕੇ ਮੈਂ ਰੈਗੂਲਰ ਯੂਜ਼ 'ਚ ਲੈਂਦੀ। ਅਤੇ ਜਿਹੜਾ ਆਹ ਕੱਪ ਰੱਖ ਰਹੀ ਸੀ, ਇਹ ਗੈਸਟ ਆਉਣ 'ਤੇ ਮੈਂ ਕੱਢਦੀ ਹੁੰਦੀ ਕਦੇ ਕਦੇ। ਕੱਪ ਥੋੜ੍ਹੇ ਮਹਿੰਗੇ ਵੀ ਆ ਅਤੇ ਹੈ ਵੀ ਬਹੁਤ ਸੋਹਣੇ ਬਣੇ ਹੋਏ, ਅਤੇ ਮੈਨੂੰ ਜਿਹੜੇ ਉਹ ਗੋਲਡਨ ਡੰਡੀ ਵਾਲੇ ਬਾਹਲੇ ਪਸੰਦ ਆਉਂਦੇ ਆ। ਇਹ ਤੁਸੀਂ ਮੰਮੀ ਦੇ ਘਰ ਵੀ ਵੇਖੇ ਹੋਣੇ, ਉਹਨਾਂ ਦੀ ਕਿਚਨ 'ਚ ਵਾਈਟ ਵਾਲੇ। ਸੋ ਇੱਥੇ ਮੈਂ ਥਾਲੀਆਂ ਪੂੰਝ ਕੇ ਰੱਖ ਰਹੀ ਸੀ। ਇਹ ਵੀ ਨਵੀਆਂ ਥਾਲੀਆਂ ਸੀ, ਦੇਖੋ ਕਿਵੇਂ ਲਿਸ਼ਕ ਰਹੀਆਂ। ਇਹ ਮੈਂ ਹੱਥ ਨਾਲ ਧੋਤੇ ਸੀ, ਇਸ ਕਰਕੇ ਇਹ ਗਿੱਲੇ ਸੀ।
ਡਿਸ਼ਵਾਸ਼ਰ 'ਚ ਧੋਈਏ ਤੇ ਉਹ ਤਾਂ ਬਿਲਕੁਲ ਡਰਾਈ ਹੁੰਦੇ ਆ ਤੇ ਨਾਲ ਦੀ ਨਾਲ ਹੀ ਲਾ ਦਈਦੇ ਆ। ਤੇ ਅਜੇ ਤੁਸੀਂ ਵੇਖੋ, ਧੁੱਪਣ ਵਾਲੇ ਭਾਂਡੇ ਫਿਰ ਹੋਈ ਜਾਂਦੇ ਆ ਤੇ ਜਿਹੜੇ ਧੋਤੇ ਉਹ ਹੀ ਸਾਂਭ ਰਹੀ ਸੀ, ਤੇ ਜਿਹੜੇ ਹਜੇ ਖਾਣਾ ਪੀਣਾ ਤਾਂ ਅਜੇ ਸਾਡਾ ਸੁਬਾਹ ਦਾ ਸ਼ੁਰੂ ਹੋਇਆ ਹੀ ਨਹੀਂ। ਤੇ ਵੇਖੋ, ਚਾਰ ਚੁਫੇਰੇ ਤੁਹਾਨੂੰ ਡਰਟ ਵੀ ਦਿਖ ਰਹੀ ਹੋਊਗੀ ਨਾਲ ਦੀ ਨਾਲ ਫਰਸ਼ ਤੇ ਵੀ। ਮਤਲਬ ਡੇਲੀ ਦੋ ਦੋ ਵਾਰੀ ਕਿਚਨ ਦੀ ਸਫਾਈ ਕਰੀਦੀ ਆ। ਤੇ ਜਿਹੜਾ ਆਪਣਾ ਹੁੰਦਾ ਨਾ, ਜਿਹੜੀ ਆਪਣੀ ਸੈਲਫ ਹੁੰਦੀ, ਸੈਲਫ ਤੇ ਤਾਂ ਪਤਾ ਨਹੀਂ ਕੱਪੜਾ ਕਿੰਨੀ ਵਾਰ ਵੱਜ ਜਾਂਦਾ ਦਿਹਾੜੀ 'ਚ, ਕੋਈ ਗਿਣਤੀ ਨਹੀਂ ਉਸ ਚੀਜ਼ ਦੀ। ਤੇ ਵੱਡੇ ਭਾਂਡੇ ਮੈਂ ਅਲੱਗ ਕੱਢ ਕੇ, ਵੱਡੇ ਭਾਂਡਿਆਂ ਦਾ ਇੱਧਰ ਬਣਿਆ ਹੋਇਆ ਤੇ ਉੱਧਰ ਰੱਖੂੰਗੀ। ਇਹ ਡੋਂਗਾ ਸੀ, ਡਿਨਰ ਸੈੱਟ ਦੇ ਵਿੱਚ ਜਾਏਗਾ ਤੇ ਵੱਡੇ ਭਾਂਡੇ ਅਲੱਗ ਕਰਕੇ ਉਹ ਅਲੱਗ ਰੱਖੂੰਗੀ, ਉਹ ਵੀ ਤੁਹਾਨੂੰ ਦਿਖਾਉਣੀ। ਵੱਡੇ ਭਾਂਡੇ ਉਹ ਕੋਨੇ 'ਚ ਰੱਖੀਦੇ ਆ। ਸੋ ਇਸੇ ਤਰ੍ਹਾਂ ਅਲੱਗ-ਅਲੱਗ ਰੱਖੀਦੇ ਆ, ਕੱਚ ਦੇ ਬਰਤਨ ਅਲੱਗ। ਜਨਾਨੀਆਂ ਦਾ ਛੋਟਾ ਛੋਟਾ ਬੜਾ ਕੰਮ ਹੁੰਦਾ ਹੈ, ਜ਼ਿੰਮੇਵਾਰੀ ਜਿਵੇਂ ਇੱਕ ਕਹਿ ਲਓ। ਜੇ ਇੱਕ ਵੀ ਵਿੱਚ ਗਲਾਸ ਗਵਾਚ ਜੇ, ਅੱਜ ਕੱਲ੍ਹ ਸਟੀਲ ਦੇ ਭਾਂਡੇ ਲੈਣ ਜਾਈਏ ਨਾ, ਉਹ ਹੀ ਨਹੀਂ ਮਾਣ। ਤੇ ਚਮਚੇ ਗਿਣ ਗਿਣ ਕੇ ਅਸੀਂ ਰੱਖਦੇ ਹਾਂ, ਗਲਾਸ ਗਿਣ ਗਿਣ ਕੇ ਰੱਖਦੇ ਹਾਂ। ਮਤਲਬ ਇਹ ਨਹੀਂ ਮੈਂ ਕਹਿੰਦੀ ਕਿ ਬੰਦਾ ਕੰਮ ਨਹੀਂ ਕਰਦਾ, ਬੰਦੇ ਦੀ ਵੀ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਹੈ ਬਹੁਤ। ਜਿਹੜੇ ਕੰਮ ਜਨਾਨੀ ਨਹੀਂ ਕਰ ਸਕਦੀ, ਉਹ ਬੰਦਾ ਕਰਦਾ। ਪਰ ਸਮਝਿਆ ਜਾਂਦਾ ਕਿ ਜਨਾਨੀ ਘਰੇ ਕੀ ਕਰਦੀ, ਲੈ ਇਹ ਵੀ ਕੋਈ ਕੰਮਾਂ 'ਚੋਂ ਕੰਮ ਆ, ਘਰੇ ਰਹਿਣਾ ਬੋਰੀਅਤ ਦਾ ਕੰਮ ਵੀ ਹੁੰਦਾ, ਕਿਉਂਕਿ ਬੰਦਾ ਬਾਹਰ ਜਾਂਦਾ, ਦੋ ਚਾਰ ਨੂੰ ਮਿਲਦਾ ਹੈ, ਇੱਕ ਬੰਦੇ ਨਾਲ ਮਿਲਿਆ, ਉਹਨੂੰ ਹੱਥ ਮਿਲਾਇਆ, ਕੋਈ ਗੱਲਬਾਤ ਕਰ ਲਈ, ਕੋਈ ਨਵੀਂ ਤਾਜ਼ੀ ਸੁਣ ਲਈ ਬਾਹਰ ਅੰਦਰ ਦੀ। ਅਸੀਂ ਕੀ ਕਰਨਾ ਹੁੰਦਾ, ਬੀਬੀਆਂ ਨੇ ਸਾਰੀ ਦਿਹਾੜੀ ਅੰਦਰ ਤੜੇ ਰਹਿਣਾ ਹੁੰਦਾ। ਤੇ ਇੱਥੇ ਮੈਂ ਸਾਰੇ ਜਿਹੜੇ ਛਿੱਕੂ ਆ ਸਬਜ਼ੀ ਜਿਹਦੇ 'ਚ ਆਪਾਂ ਚੀਰੀ ਦੀ, ਉਹ ਅਲੱਗ ਕਰਕੇ ਸੈੱਟ ਕਰਕੇ ਰੱਖ ਰਹੀ ਸੀ। ਆਹ ਸਾਰੇ ਭਾਂਡੇ ਮੈਂ ਇੱਥੇ ਟਿਕਾ ਤੇ। ਤੇ ਇਸੇ ਤਰ੍ਹਾਂ ਇੱਥੇ ਵੱਡੇ ਭਾਂਡੇ ਮੈਂ ਰੱਖਦੀ ਹੁੰਦੀ ਹਾਂ, ਇੱਥੋਂ ਹੀ ਕੱਢ ਲਈਦੇ ਜਦੋਂ ਜ਼ਰੂਰਤ ਹੋਵੇ। ਕੁੱਕਰ ਕੜਾਹੀਆਂ ਸਾਰੀਆਂ ਇੱਥੇ ਹੀ ਹੁੰਦੀਆਂ। ਤੇ ਆਹ ਮੈਂ ਤੁਹਾਨੂੰ ਦਿਖਾ ਰਹੀ ਸੀ ਡਰਟ ਇੱਥੇ ਵੀ ਬਹੁਤ ਜ਼ਿਆਦਾ। ਪਹਿਲਾਂ ਤਾਂ ਮੈਨੂੰ ਲੱਕੜ ਵਾਲਾ ਮਿਸਤਰੀ ਨਹੀਂ ਵਧੀਆ ਮਿਲਿਆ ਜਦੋਂ ਮੈਂ ਕੰਮ ਕਰਾਇਆ। ਸ਼ੁਕਰ ਆ ਮੰਮੀ ਵਰੀ ਬਹੁਤ ਵਧੀਆ ਸੀਗਾ, ਉਹਨਾਂ ਦੇ ਆਹ ਚੀਜ਼ ਨਹੀਂ ਬਣਾਈ। ਇੱਥੇ ਡੇਲੀ ਆਟਾ ਜਦੋਂ ਰੋਟੀ ਬਣਾਉਂਦੀ ਹਾਂ ਹੋ ਜਾਂਦਾ ਤੇ ਦਿਹਾੜੀ 'ਚ ਦੋ ਦੋ ਤਿੰਨ ਤਿੰਨ ਵਾਰੀ ਇੱਥੇ ਸਾਫ਼ ਕਰਨਾ ਪੈਂਦਾ। ਤੇ ਇਹ ਗਲਾਸ, ਕੁਝ ਕੁ ਗਲਾਸ ਗਲਾਸੀਆਂ ਮੈਂ ਜਦੋਂ ਐਮਰਜੈਂਸੀ 'ਚ ਕੱਢਦੀ ਹਾਂ, ਜਦੋਂ ਖਤਮ ਹੋ ਜਾਂਦੇ ਆ, ਇਹ ਮੈਂ ਦੋ ਸੈੱਟ ਇੱਥੇ ਰੱਖਦੀ ਹੁੰਦੀ ਹਾਂ। ਤੇ ਇਹ ਜ਼ਿਆਦਾ ਭਾਂਡੇ ਅੱਗੇ ਰੱਖੀਏ ਤੇ ਫਿਰ ਤੁਹਾਨੂੰ ਪਤਾ ਹੀ ਆ, ਫਿਰ ਓਨੇ ਹੀ ਭਾਂਡੇ ਜੂਠੇ ਜ਼ਿਆਦਾ ਹੁੰਦੇ। ਤੇ ਉੱਥੇ ਮੈਂ ਤੁਹਾਨੂੰ ਦਿਖਾਇਆ ਸੀ ਕੱਚ ਦੇ ਬਰਤਨ ਵੀ ਸਾਰੇ ਇੱਧਰ ਧੋਣ ਵਾਲੇ ਹੋਏ ਪਏ ਸੀਗੇ, ਕੁਛ ਧੋਣ ਵਾਲੇ ਪਏ ਨੇ। ਤੇ ਇਹ ਧੋਤੇ ਹੋਏ ਗਲਾਸ ਜਿਹੜੇ ਮੈਂ ਇੱਥੇ ਜੋੜ ਰਹੀ ਸੀ, ਇੱਥੇ ਸਾਰਾ ਕੱਚ ਦਾ ਮਟੀਰੀਅਲ ਹੁੰਦਾ ਗਲਾਸਾਂ ਦਾ, ਤੇ ਕੱਪ ਉੱਧਰ ਲਗਾ ਦਿੱਤੇ। ਤੇ ਮਤਲਬ ਇਹ ਦਿਖਾਉਣ ਦਾ ਮਕਸਦ ਇਹੀ ਆ ਕਿ ਬਹੁਤ ਨਿੱਕਾ, ਆਹ ਵੇਖੋ, ਇੱਥੇ ਘਰ ਵਾਲੇ ਭਾਂਡੇ ਲੱਗਦੇ ਡੇਲੀ ਜਿਹੜੇ ਯੂਜ਼ ਵਿੱਚ ਆਉਂਦੇ ਆ। ਤੇ ਇਹੀ ਸਿਸਟਮ ਆ ਕਿ ਜਨਾਨੀ ਦਾ ਨਿੱਕਾ ਨਿੱਕਾ ਕੰਮ ਬਹੁਤ ਹੁੰਦਾ, ਬਹੁਤ ਜ਼ਿਆਦਾ ਕੰਮ ਹੁੰਦਾ ਹੈ। ਇਹ ਤਾਂ ਮੈਂ ਤੁਹਾਨੂੰ ਫਾਸਟ ਕਰਕੇ ਦਿਖਾਇਆ ਸਾਰਾ ਕੁਛ, ਉਵੇਂ ਤਾਂ ਇਹ ਕੰਮ ਜਿਵੇਂ ਕੈਮਰਾ ਵੀ ਨਾਲ ਚੁੱਕਿਆ ਸੀ ਤੇ ਹੋਰ ਸਲੋ ਹੋ ਰਿਹਾ ਸੀਗਾ। ਸੋ ਬਾਕੀ ਕੰਮ ਬਹੁਤ ਟਾਈਮ ਵੀ ਲੈਂਦਾ ਹੈ ਤੇ ਇਹਦੇ ਵਿੱਚ ਪੇਸ਼ੈਂਸ ਵੀ ਚਾਹੀਦੀ ਹੈ। ਇਹ ਇੱਕ ਦਿਨ ਦਾ ਕੰਮ ਨਹੀਂ ਵੀ ਚਲੋ ਬੰਦੇ ਨੇ ਝੋਨਾ ਲਾਉਣਾ ਹੈ, ਵੱਟਾਂ ਪਾ ਲਈਆਂ, ਚਲੋ ਇੱਕ ਵਾਰੀ ਪਾ ਲਈਆਂ, ਲਿਪ ਲਈਆਂ, ਚਲ ਬਾਅਦ ਵਿੱਚ ਤਾਂ ਫਸਲ ਹੋ ਜਾਣੀ ਆ, ਵੀ ਦੁਬਾਰਾ ਵੱਟਾਂ ਨਹੀਂ ਪਾਉਣੀਆਂ ਪੈਣੀਆਂ। ਚਾਹੇ ਖਾਦਾਂ ਸਪਰੇਆਂ ਦਾ ਕੰਮ ਜ਼ਰੂਰ ਹੈਗਾ ਏ, ਗੰਦ ਕੱਢਣਾ ਯੇ ਵੋ ਝੋਨੇ 'ਚੋਂ, ਹੈ ਨਾ, ਪਰ ਦੁਬਾਰਾ ਦੁਬਾਰਾ ਤਾਂ ਨਹੀਂ ਨਾ ਕੰਮ। ਜਿਵੇਂ ਅੱਜ ਚਾਹ ਧਰੀ, ਸਵੇਰੇ ਫਿਰ ਉਸੇ ਟਾਈਮ ਉੱਠਣਾ ਅਤੇ ਚਾਹ ਹੀ ਧਰਨੀ ਆ। ਕੰਮ ਬਦਲ ਕੇ ਹੋਵੇ ਫਿਰ ਵੀ ਬੰਦਾ ਖੁਸ਼ ਹੋ ਕੇ ਕਰ ਲੈਂਦਾ। ਪਰ ਤੁਸੀਂ ਸਾਡੀ ਸਿਚੁਏਸ਼ਨ ਨੂੰ ਸਮਝੋ, ਅਸੀਂ ਬਹੁਤ ਪੇਸ਼ੈਂਸ ਨਾਲ ਕੰਮ ਕਰਦੇ ਹਾਂ। ਜਿਵੇਂ ਬਹੁਤ ਰੀਲਾਂ ਪੈ ਗਈਆਂ ਜਨਾਨੀਆਂ 'ਤੇ, ਹੈ ਨਾ, ਜਨਾਨੀ ਐਂ ਕਰਦੀ ਆ, ਜਨਾਨੀ ਉਹ ਕਰਦੀ ਆ, ਜਨਾਨੀ 'ਚ, ਪਰ ਜਨਾਨੀ ਦੀ ਪੇਸ਼ੈਂਸ ਵੀ ਵੇਖੋ। ਇਹ ਅਸੀਂ ਕੰਮ ਕੋਈ ਮਜਬੂਰੀ ਨਾਲ ਨਹੀਂ ਕਰਦੇ, ਸਾਨੂੰ ਮਤਲਬ ਖੁਸ਼ੀ ਨਾਲ ਕਰਦੇ ਹਾਂ, ਪਰ ਮਜਬੂਰੀ ਸਾਡੀ ਉਦੋਂ ਬਣ ਜਾਂਦੀ ਹੈ ਜਦੋਂ ਤਾਂ ਇਸ ਨੂੰ ਨਹੀਂ ਦਿੱਤਾ ਜਾਂਦਾ, ਕੋਈ ਤਵੱਜੋ ਨਹੀਂ ਦਿੱਤੀ ਜਾਂਦੀ ਸਾਡੇ ਕੰਮ ਨੂੰ, ਵੈਲਿਊ ਨਹੀਂ ਦਿੱਤੀ ਜਾਂਦੀ, ਜਾਂ ਫਿਰ ਅਸੀਂ ਕੰਮ ਕਰਕੇ ਹਟਦੇ ਹਾਂ ਅਤੇ ਮੰਨ ਲਓ ਜੇ ਅਸੀਂ ਸਾਰਾ ਦਿਨ ਕੋਈ ਚਾਰ ਪੰਜ ਵਾਰੀ ਚਾਹ ਬਣਾ ਸਕਦੇ ਹਾਂ, ਜੇ ਮੰਨ ਲਓ ਕਿਸੇ ਹੋਰ ਪਰਸਨ ਨੇ ਜਾਂ ਘਰ ਦੇ ਮੈਂਬਰ ਨੇ ਚਾਹ ਬਣਾ ਲਈ ਆ ਅਤੇ ਉਹਨੇ ਕਰਤਾ ਕਿਚਨ ਦਾ ਸੱਤਿਆਨਾਸ਼, ਇਹੀ ਦੁੱਖ ਆਉਂਦਾ ਹੈ। ਉਹਦੇ ਨਾਲੋਂ ਜਨਾਨੀ ਕਹਿ ਦਿੰਦੀ, ਨਹੀਂ ਮੈਂ ਆਪ ਹੀ ਬਣਾ ਕੇ ਦਿੰਦੀ ਹਾਂ। ਹਾਲਾਂਕਿ ਕਈ ਵਾਰੀ ਉਹ ਚਾਹਵਾਨ ਵੀ ਨਹੀਂ ਹੁੰਦੀ, ਵੀ ਉਹਨੂੰ ਵੀ ਹੁੰਦਾ ਵੀ ਮੈਨੂੰ ਵੀ ਬੈੱਡ 'ਤੇ ਬੈਠੇ ਨੂੰ ਚਾਹ ਮਿਲੇ। ਰੌਲਾ ਕੋਈ ਨਹੀਂ ਗਾ, ਰੌਲਾ ਸਿਰਫ ਇਹੀ ਆ ਬਸ, ਪਲੀਜ਼ ਪਲੀਜ਼ ਜਿਹੜੇ ਬੱਚੇ ਆ ਉਹ ਵੀ ਇਸ ਚੀਜ਼ ਨੂੰ ਸਮਝਣ ਅਤੇ ਹਸਬੈਂਡ ਤਾਂ ਵੈਸੇ ਅੱਜ ਕੱਲ੍ਹ ਬਹੁਤ ਸਪੋਰਟ ਕਰ ਹੀ ਰਹੇ ਨੇ ਕਾਫੀ ਹੱਦ ਤੱਕ। ਬੀਬੀਆਂ ਰੌਲਾ ਰੂਲਾ ਪਵਾ ਕੇ ਮਨਵਾ ਹੀ ਲੈਂਦੀਆਂ ਹਸਬੈਂਡ ਨੂੰ ਤਾਂ ਵੀ ਇੱਥੇ ਖਿਲਾਰਾ ਨਹੀਂ ਪਾਉਣਾ, ਇੱਥੇ ਨਹੀਂ ਪਾਉਣਾ, ਉਹ ਮੰਨ ਲੈਂਦੇ ਆ। ਥੋੜ੍ਹੇ ਜਿਹੇ ਬੱਚੇ ਇਸ ਚੀਜ਼ ਵੱਲ ਧਿਆਨ ਦੇਣ ਦੀ ਕੋਸ਼ਿਸ਼ ਕਰੋ। ਸਾਨੂੰ ਕੰਮ ਕਰਨ ਦੀ ਕੋਈ ਦਿੱਕਤ ਨਹੀਂ, ਅਸੀਂ ਚਾਅ ਨਾਲ ਕਰਦੇ ਹਾਂ। ਸਾਨੂੰ ਇਹ ਮੈਨੇਜਮੈਂਟ ਕਰਨ ਦਾ ਬਹੁਤ ਸ਼ੌਂਕ ਆ, ਅਸੀਂ ਇਕੱਲੀ ਇਕੱਲੀ ਚੀਜ਼ ਨੂੰ ਮੈਨੇਜ ਕਰਕੇ ਰੱਖਣਾ ਪਸੰਦ ਕਰਦੇ ਹਾਂ, ਪਰ ਉਸ ਮੈਨੇਜਮੈਂਟ ਨੂੰ ਮੈਨੇਜਮੈਂਟ ਹੀ ਰਹਿਣ ਦਿਓ, ਉਸ ਨੂੰ ਖਿਲਾਰੇ ਦਾ ਰੂਪ ਨਾ ਦਿੱਤਾ ਜਾਵੇ। ਜਿਵੇਂ ਮੈਂ ਕਿਚਨ ਅੱਜ ਸਾਫ਼ ਕੀਤੀ ਸੀ, ਬਾਅਦ ਵਿੱਚ ਕੀ ਕੀਤਾ, ਖੁਸ਼ ਨੇ ਕਸਟਰਡ ਬਣਾਇਆ ਅਤੇ ਸਾਰੀ ਰਸੋਈ ਦਾ ਮੰਦਾ ਹਾਲ ਕਰ ਦਿੱਤਾ, ਜਿਹਦੇ ਕਰਕੇ ਮੈਂ ਉਹਦੇ ਨਾਲ ਲੜੀ ਵੀ ਅਤੇ ਖੁਦ ਰੋਈ ਵੀ। ਮੇਰਾ ਮਨ ਇੰਨਾ ਖਰਾਬ ਹੋਇਆ ਕਿਉਂਕਿ ਮੈਂ ਬੜੇ ਪ੍ਰੇਮ ਨਾਲ ਐਨ ਨੀਟ ਐਂਡ ਕਲੀਨ ਕਰਕੇ ਜਦੋਂ ਬਾਹਰ ਆਵਾਂ, ਮੈਨੂੰ ਹੁੰਦਾ ਹੈ ਕੰਮ ਉੱਥੇ ਹੋ ਹੀ ਜਾਵੇ ਕਿਚਨ ਦੇ ਵਿੱਚ, ਪਰ ਖਿਲਾਰਾ ਨਾ ਪਵੇ। ਜਿਵੇਂ ਅੱਜ ਸਵੇਰੇ ਖਿਲਾਰਾ ਮੈਂ ਜਿਵੇਂ ਆਹ ਛਿਲਕੇ ਹਜੇ ਤੱਕ ਪਏ ਆ ਐਪਲ ਦੇ, ਅਤੇ ਇਹ ਮੈਂ ਨਾਲ ਦੀ ਨਾਲ ਚੱਕ ਦਿੰਦੀ। ਅੱਜ ਮੈਂ ਤਾਂ ਨਹੀਂ ਸੀ ਚੱਕਿਆ ਕਿਉਂਕਿ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਸੀਗੀ ਕਿ ਸਾਡੇ ਜੇ ਆਪਾਂ ਖਿਲਾਰੇ ਨਾ ਚੱਕੀਏ ਤਾਂ ਕਿਚਨ ਦੇ ਵਿੱਚ ਕਿੰਨੇ ਹੋ ਜਾਂਦੇ ਆ। ਸੋ ਇੱਥੇ ਮੈਂ ਜਿਹੜੇ ਬਾਊਲ ਸੀ ਨਿਊ ਵਾਲੇ, ਉਹਨਾਂ ਨੂੰ, ਇਹ ਵੀ ਗਿੱਲੇ ਸੀ, ਇਹਨਾਂ ਨੂੰ ਪੂੰਝ ਕੇ, ਇਸ ਤਰ੍ਹਾਂ ਪੂੰਝੇ ਨਹੀਂ ਜਾ ਰਹੇ ਸੀ, ਫਿਰ ਮੈਂ ਕੈਮਰਾ ਰੱਖ ਕੇ ਚੰਗੀ ਤਰ੍ਹਾਂ ਪੂੰਝ ਕੇ ਅਤੇ ਫਿਰ ਕੌਲੀਆਂ ਜਿਹੜੀਆਂ ਇਹ ਸਟੀਲ ਦੇ ਜਿਹੜਾ ਸੈੱਟ ਆਪਣਾ ਉਹਦੇ ਵਿੱਚ ਰੱਖ ਦਿੱਤੀਆਂ ਸੀ। ਸੋ ਇਹੀ ਗੱਲਾਂ ਸੀ ਮੇਰੇ ਮਨ ਦੇ ਵਿੱਚ, ਵਲਵਲੇ ਸੀਗੇ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕੀਤੇ। ਬੀਬੀਆਂ ਨੂੰ ਤਾਂ ਪਤਾ ਲੱਗ ਹੀ ਗਿਆ ਹੋਣਾ ਕਿਉਂਕਿ ਹਰੇਕ ਬੀਬੀ ਹੈ ਜਿਹੜੀ, ਹਰ ਇੱਕ ਘਰ ਵਿੱਚ ਇਹੀ ਸਟੋਰੀ ਆ, ਸਾਰੀਆਂ ਦੀ ਕਹਾਣੀ ਆ, ਮੇਰੀ ਇਕੱਲੀ ਦੀ ਕਹਾਣੀ ਨਹੀਂ ਗੀ। ਪਰ ਜੇ ਕੋਈ ਇਹਦੇ ਵਿੱਚ ਮੁੰਡਾ ਜਾਂ ਕੋਈ ਮਤਲਬ ਈਵਨ ਅੱਜ ਕੱਲ੍ਹ ਲੜਕੀਆਂ ਵੀ ਥੋੜ੍ਹਾ ਜਿਹਾ ਘੱਟ, ਵੈਸੇ ਤਾਂ ਕੁੜੀਆਂ ਖਿਲਾਰਾ ਨਹੀਂ ਪਾਉਂਦੀਆਂ ਇੰਨਾ ਮੈਨੂੰ ਪਤਾ, ਪਰ ਹੈਲਪ ਕਰਕੇ ਅੱਜ ਕੱਲ੍ਹ ਬੱਚੇ ਰਾਜ਼ੀ ਨਹੀਂ ਹੈਗੇ ਪੇਰੈਂਟਸ ਦੀ। ਸੋ ਪੇਰੈਂਟਸ ਦੀ ਹੈਲਪ ਨਾ ਕਰੋ, ਉਹਦੇ ਵਿੱਚ ਕੋਈ ਦਿੱਕਤ ਨਹੀਂ, ਅਸੀਂ ਇੰਨੇ ਕੁ ਕੰਮ ਜੋਗੀਆਂ ਹੈਗੀਆਂ, ਕਰ ਲਾਂਗੇ। ਪਰ ਪਲੀਜ਼ ਸਾਨੂੰ ਜਿਵੇਂ ਅਸੀਂ ਕਮਰੇ ਸਾਫ਼ ਕਰਦੇ ਹਾਂ, ਕਬਰਡ ਤੇ ਤੁਹਾਡੇ ਕੱਪੜੇ ਅਲੱਗ-ਅਲੱਗ ਰੱਖਦੇ ਹਾਂ, ਤਾਂ ਤੁਸੀਂ ਕੱਪੜੇ ਕਮ ਸੇ ਕਮ ਚੁੱਕਣ ਲੱਗੇ ਨੀਟ ਐਂਡ ਕਲੀਨ ਤਰੀਕੇ ਨਾਲ ਚੁੱਕਿਆ ਕਰੋ, ਤਾਂ ਜੋ ਖਿਲਾਰੇ ਨਾ ਪੈਣ, ਐਜ਼ it is ਪਏ ਰਹਿਣ ਕੱਪੜੇ, ਕੱਪੜਿਆਂ ਦੀਆਂ ਤਹਿਆਂ ਨਾ ਖਰਾਬ ਹੋਣ। ਪਰ ਨਹੀਂ, ਹਰ ਤੀਜੇ ਦਿਨ ਇੱਕ ਪਾਸਿਓਂ ਬੀਬੀਆਂ ਵਿਚਾਰੀਆਂ ਖਿਲਾਰੇ ਸਾਂਭ ਕੇ ਆਉਂਦੀਆਂ, ਦੂਜੇ ਪਾਸੇ ਅਜੇ ਜਾਂਦੀਆਂ ਤੇ ਪਹਿਲੇ ਵਾਲੇ ਪਾਸੇ ਫੇਰ ਉਹੀ ਹਾਲ। ਇੰਨੇ 'ਚ ਹੀ ਉਲਝਾ ਕੇ ਰੱਖ ਦਿੱਤਾ ਤੁਸੀਂ ਸਾਨੂੰ। ਪਲੀਜ਼ ਇਹ ਚੀਜ਼ਾਂ ਨਾ ਕਰੋ। ਮੈਂ ਤਾਂ ਬਹੁਤ ਦੁਖੀ ਹੋਈ ਪਈ ਹਾਂ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਮੇਰੀਆਂ ਹੋਰ ਭੈਣਾਂ ਇਸ ਚੀਜ਼ ਤੋਂ ਕੌਣ ਕੌਣ ਦੁਖੀ ਆ। ਹਰ ਘਰ ਦੀ ਕਹਾਣੀ ਆ ਜਾਂ ਮੇਰੇ ਇਕੱਲੇ ਘਰ ਦੀ ਕਹਾਣੀ ਆ? ਦੇਖੋ, ਜੇ ਸਵੇਰ ਸਵੇਰ ਦਾ ਇਹ ਘੱਟੋ ਘੱਟ 40 ਮਿੰਟ ਦਾ ਬਣ ਗਿਆ ਸੀਗਾ, ਉਹ ਵੀ ਵਿੱਚੋਂ ਮੈਂ ਰੋਕ ਰੋਕ ਕੇ ਕਲਿੱਪਸ ਲੈ ਰਹੀ ਸੀ ਤੇ 40 ਮਿੰਟ ਦਾ ਬਣ ਗਿਆ। ਪਰ ਮੈਂ ਕਿਹਾ ਇੰਨਾ ਲੰਬਾ ਜੇ ਮੈਂ ਵਲੌਗ ਬਣਾਉਂਗੀ ਤਾਂ ਸਾਰੇ ਬੋਰ ਹੋ ਜਾਣਗੇ ਤੇ ਕੋਈ ਵੀ ਰੀਝ ਨਾਲ ਨਹੀਂ ਵੇਖੂਗਾ। ਸੋ ਇਸ ਕਰਕੇ ਮੈਂ ਇਸ ਨੂੰ ਫਾਸਟ ਫਾਰਵਰਡ, ਇੱਧਰ ਵੇਖੋ, ਇੰਨੀ ਤੇਜ਼ ਤਾਂ ਮੈਂ ਨਹੀਂ ਸੀ ਕਰ ਰਹੀ, ਇਸ ਨੂੰ ਫਾਸਟ ਕਰਕੇ ਤੇ ਕਰ ਰਹੀ ਸੀਗੀ ਕੰਮ ਨੂੰ। ਤੇ ਇੱਥੇ ਮੈਂ ਦੇਖੋ ਜਿਹੜਾ ਕੱਪੜਾ ਮਾਰ ਰਹੀ ਹਾਂ, ਇਹ ਤਾਂ ਕੋਈ ਗਿਣਤੀ ਹੀ ਨਹੀਂ, ਕੋਈ ਗਿਣਤੀ ਨਹੀਂ। ਸਾਰਾ ਦਿਨ ਕੰਮ ਕਰਦੀ ਕਰਦੀ ਮੈਂ ਰਸੋਈ 'ਚ ਇੱਥੇ ਕਿੰਨੀ ਵਾਰ ਦੋਨਾਂ ਸੈਲਫਾਂ 'ਤੇ ਕੱਪੜਾ ਮਾਰ ਦਿੰਦੀ ਹਾਂ। ਤੇ ਇਸ ਤਰ੍ਹਾਂ ਨੀਟ ਐਂਡ ਕਲੀਨ ਕਰਕੇ ਆਉਣੀ ਆ। ਸਾਡਾ ਟੱਬਰ ਕੀ ਕਰਦਾ, ਬੱਚੇ ਆਉਂਦੇ ਆ, ਭਾਂਡੇ ਜੂਠੇ ਜਿਹੜੇ ਸਿੰਕ 'ਚ ਨਹੀਂ ਰੱਖਣੇ, ਸੈਲਫ 'ਤੇ ਲਿਆ ਕੇ ਰੱਖਣੇ ਆ। ਜੇ ਕੋਈ ਚੀਜ਼ ਪਾ ਲਈ ਆ, ਦੁੱਧ ਪਾਇਆ ਜਾਂ ਦਹੀਂ ਪਾਇਆ ਖਾਣ ਵਾਸਤੇ ਜਾਂ ਪੀਣ ਵਾਸਤੇ ਕੁਛ, ਉਹ ਸੈਲਫ 'ਤੇ ਡੁੱਲ ਗਿਆ, ਕੱਪੜਾ ਨਹੀਂ ਮਾਰਨਾ, ਬਸ ਚੁੱਪ ਕਰਕੇ ਆਪਦਾ ਕੰਮ ਕਰਨਾ ਹੈ। ਜੇ ਘਿਓ ਸਬਜ਼ੀ 'ਚ ਪਾਇਆ, ਘਿਓ ਵਾਲਾ ਬਾਹਰ ਭਾਂਡਾ, ਜੇ ਦਹੀਂ ਪਾਇਆ, ਦਹੀਂ ਵਾਲਾ ਭਾਂਡਾ ਬਾਹਰ, ਮਤਲਬ ਇਸ ਤਰ੍ਹਾਂ ਸੈਲਫ ਜਿਹੜੀ ਉਹ ਭਰ ਜਾਂਦੀ ਆ। ਉਹ ਚੱਕਣੀ ਕਿਹਨੇ ਆ? ਉਹ ਮੈਂ ਚੱਕਣੀ ਬਸ, ਕਿਸੇ ਦੀ ਕੋਈ ਡਿਊਟੀ ਨਹੀਂ ਬਣਦੀ, ਮਤਲਬ ਇਹ ਡਿਊਟੀ ਮੇਰੀ ਆ। ਕਿਉਂ ਬਈ, ਜੇ ਤੁਸੀਂ ਕੱਢ ਕੇ ਫਰਿੱਜ 'ਚੋਂ ਚੀਜ਼ ਵਰਤ ਸਕਦੇ ਤੇ ਵਾਪਸ ਫਰਿੱਜ 'ਚ ਰੱਖਣ ਲੱਗਿਆਂ ਕੀ ਹੁੰਦਾ? ਤੁਹਾਡੀ ਛੋਟੀ ਜਿਹੀ ਹੈਲਪ ਤੇ ਅਗਲੇ ਦਾ ਕਿੰਨਾ ਮਨ ਖੁਸ਼ ਹੋ ਜਾਂਦਾ ਵੀ ਹਾਂ, ਚੀਜ਼ਾਂ ਟਿਕਾਣੇ ਤੇ ਪਈਆਂ, ਆਪੋ ਆਪਣੇ ਥਾਂ ਤੇ ਆਰਗੇਨਾਈਜ਼ ਨੇ। ਆਹ ਵੇਖੋ, ਚੁਟਕੀ ਮਾਰ ਕੇ ਭਾਂਡੇ ਧੋਤੇ। ਨਾ ਭਾਈ, ਚੁਟਕੀ ਨਾਲ ਨਹੀਂ ਧੁੱਪਦੇ, ਇਹ ਤਾਂ ਤੁਹਾਨੂੰ ਦਿਖਾਇਆ ਹੀ ਸੀਗਾ ਵੀ ਚੁਟਕੀ ਨਾਲ ਨਹੀਂ ਧੁੱਪਦੇ, ਇਹ ਤਾਂ ਬਸ ਗੱਲਾਂ ਹੀ ਆ। ਤੇ ਡੇਲੀ ਵੇਖੋ ਆ ਟੂਟੀ ਆ, ਪਤਾ ਨਹੀਂ ਕਿੰਨੇ ਵਾਰੀ ਧੁੱਪ ਜਾਂਦੀ, ਜਦੋਂ ਹੱਥ ਹੁੱਥ ਜੇ ਲੱਗ ਜਾਂਦੇ, ਮੈਂ ਫੇਰ ਇਹਨੂੰ ਇੰਨਾ ਕੁ ਤਾਂ ਵਿਚਾਰੀ ਨੂੰ ਨਵਾ ਹੀ ਛੱਡਦੀ ਦਿਹਾੜੀ 'ਚ। ਇਹ ਵੀ ਦੁਖੀ ਹੋ ਜਾਂਦੀ ਹੋਣੀ ਆ ਵੀ ਮੇਰਾ ਤਾਂ ਜੱਬ ਪਿਆ ਹੀ ਰਹਿੰਦਾ। ਤੇ ਇੱਥੇ ਲਾਹੁਣ ਲੱਗੀ ਸੀ ਮੈਂ ਫੁਲਕੇ, ਸੋਚਿਆ ਮੈਂ ਖਿਲਾਰੇ ਫੁਲਕੇ ਲਾਹ ਕੇ ਤੇ ਇੱਥੇ ਮੈਂ ਭਾਂਡੇ ਧੋ ਰਹੀ ਹਾਂ। ਬੜੀ ਤੇਜ਼ ਹੋ ਗਈ ਹਾਂ ਅੱਜ, ਪਤਾ ਨਹੀਂ ਮੈਂ ਕੀ ਖਾਧਾ ਸੀ। ਖਾਧਾ ਖੁੱਧਾ ਕੁਛ ਨਹੀਂ ਹੈ, ਫਾਸਟ ਫਾਰਵਰਡ ਕੀਤਾ ਹੈ। ਵੈਸੇ ਇੰਨੇ ਫਾਸਟ ਨਹੀਂ ਹੁਣ ਧੁੱਪਦੇ। ਕੋਈ ਟਾਈਮ ਸੀ ਜਦੋਂ ਫਾਸਟ ਧੋ ਲਈਦੇ ਸੀ, ਹੁਣ ਤਾਂ ਫਾਸਟ ਫਾਰਵਰਡ ਤੇ ਓਨੇ ਮਸਾਂ ਧੁੱਪਦੇ ਆ, ਕਿਉਂਕਿ ਮੈਂ ਤਿੰਨ ਤਿੰਨ ਚਾਰ ਚਾਰ ਵਾਰੀ ਪਾਣੀ ਕੱਢ ਦਿੰਦੀ ਤੇ ਐਂ ਲੱਗਦਾ ਇੱਕ ਇੱਕ ਵਾਰੀ ਕੱਢ ਰਹੀ ਹਾਂ। ਮੈਂ ਮੂਧਾ ਸਿੱਧਾ ਵਾਧੂ ਕਰਦੀ ਹਾਂ ਨਾ, ਭਾਂਡਿਆਂ ਨੂੰ ਵੀ ਬੜਾ ਦੁਖੀ ਕਰਦੀ, ਭਾਂਡੇ ਵੀ ਮੇਰੇ ਤੋਂ ਦੁਖੀ ਆਏ ਪਏ ਹੋਣੇ ਆ। ਹਾਂ, ਸਾਰੀਆਂ ਬੀਬੀਆਂ ਤੋਂ ਹੀ ਭਾਂਡੇ ਦੁਖੀ ਰਹਿੰਦੇ, ਵਿਚਾਰੀਆਂ ਬੀਬੀਆਂ ਵੀ ਕੀ ਕਰਨ, ਲਿਸ਼ਕਾ ਲਿਸ਼ਕਾ ਕੇ ਰੱਖਦੀਆਂ ਅਸੀਂ ਆਪਦੀ ਰਸੋਈ ਨੂੰ, ਆਪਦੇ ਭਾਂਡਿਆਂ ਨੂੰ, ਹੈ ਨਾ, ਵੀ ਸਾਡੇ ਸੋਹਣੇ ਲੱਗਣ, ਔਰਗਨਾਈਜ਼ ਰਹਿਣ। ਜਦੋਂ ਕੋਈ ਆਵੇ ਭੈਣ ਭਰਾ ਤਾਂ ਸਾਡੇ ਔਰਗਨਾਈਜੇਸ਼ਨ ਵੇਖ ਕੇ ਖੁਸ਼ ਹੋਵੇ, ਸਾਡੀ ਤਾਰੀਫ ਕਰੇ। ਪਰ ਕਿੱਥੇ ਸਾਡਾ ਟੱਬਰ ਕਿੱਥੇ ਭਾਜੜਾਂ ਪਾ ਛੱਡਦੇ ਜਦੋਂ ਕੋਈ ਆਉਂਦਾ ਹੈ ਉਦੋਂ। ਮੈਨੂੰ ਹੁੰਦਾ ਕੋਈ ਵੱਖਰੀ ਭਾਜੜ ਨਾ ਪਵੇ। ਐਜ਼ it is ਜਿਵੇਂ ਆਪਾਂ ਡੇਲੀ ਸਫਾਈ ਕਰਦੇ ਹਾਂ, ਉੱਦਾਂ ਹੀ ਸਾਡੇ ਰਿਸ਼ਤੇਦਾਰ ਆ ਕੇ ਬਹਿਣ ਤੇ ਸਾਡੀ ਟੌਰ ਬਣੇ। ਤੇ ਇੱਥੇ ਦੁੱਧ ਪਿਆ ਸੀ ਥੋੜ੍ਹਾ ਜਿਹਾ ਕੱਢ ਕੇ, ਤੇ ਮੈਂ ਕਿਹਾ ਚੱਲ ਇਹਦਾ ਵੀ ਨਾਲ ਮਾਂਜੀ ਧੋਤੀ ਕਰ ਦੇਵਾਂ, ਇਹ ਵਿਚਾਰਾ ਬਾਅਦ 'ਚ ਮੈਨੂੰ ਸਰਾਫ ਦਿੰਦਾ ਫਿਰੂਗਾ। ਹੋਫ, ਕਿੰਨੇ ਕੰਮ ਹੁੰਦੇ ਆ ਜਨਾਨੀਆਂ ਨੂੰ। ਆਟੇ ਵਾਲੀ ਪਰਾਤ ਧੋਣੀ ਆ, ਦੁੱਧ ਵਾਲਾ ਭਾਂਡਾ ਧੋਣਾ ਹੈ, ਮੋਟੇ ਮੋਟੇ ਭਾਂਡੇ, ਕੜਾਹੀਆਂ, ਕੁੱਕਰ, ਪਤਾ ਨਹੀਂ ਕਿੰਨੇ ਬਣ ਜਾਂਦੇ ਆ। ਸੋ ਪਲੀਜ਼ ਸਪੋਰਟ ਕਰਿਆ ਕਰੋ ਫੈਮਿਲੀ, ਮੈਂ ਤੁਹਾਨੂੰ ਇਹ ਰਿਕੁਐਸਟ ਕਰਦੀ ਹਾਂ। ਇੱਥੇ ਮੈਂ ਦੁੱਧ ਜਿਹੜਾ ਤਾਜ਼ਾ ਆਇਆ ਸੀ ਉਹਨੂੰ ਉਬਾਲਾ ਦੇਣ ਲਈ ਕੱਢ ਰਹੀ ਸੀ। ਤੇ ਚਲੋ ਜੀ, ਇੱਧਰ ਮਾਂਜੀ ਧੋਤੀ ਹੋਣ ਲੱਗ ਪਈ ਹੁਣ ਆਪਣੇ ਚੁੱਲ੍ਹਿਆਂ ਦੀ। ਮਾੜੀ ਮੋਟੀ ਚੀਜ਼ ਕੋਈ ਡੋਲ੍ਹੀ ਜਾਂਦੀ, ਸੋ ਮੈਂ ਸਫਾਈ ਕਰਕੇ ਹੁਣ ਫੇਰ ਦੁੱਧ ਧਰੂੰਗੀ, ਸਾਫ਼ ਕਰਕੇ ਸੈਲਫ ਸਾਫ਼ ਕਰੂੰਗੀ, ਕੰਧ ਕੁੰਧ ਸਾਰੇ ਪਾਸੇ ਐ ਚੰਗੀ ਤਰ੍ਹਾਂ ਰੀਝ ਨਾਲ। ਇਹ ਵੀ ਭਾਈ ਤੇਜ਼ ਹੀ ਕੀਤਾ, ਇੰਨੀ ਤੇਜ਼ ਮੈਂ ਹੈ ਕੋਈ ਨਹੀਂ ਭਾਈ। ਇੰਨਾ ਤੇਜ਼ ਕੰਮ ਕਰਕੇ ਫਿਰ ਰੋਜ਼ ਕਰਨਾ ਹੁੰਦਾ, ਤੇ ਜੇ ਇੰਨਾ ਤੇਜ਼ ਕਰਾਂਗੇ ਫਿਰ ਇੱਕ ਦਿਨ ਹੀ ਕਰਾਂਗੇ, ਰੋਜ਼ ਨਹੀਂ ਕਰਦੇ। ਬਾਕੀ ਜ਼ਿਆਦਾ ਬੋਰ ਤਾਂ ਨਹੀਂ ਹੋ ਰਹੇ ਤੁਸੀਂ? ਹਾਂ, ਬੀਬੀਆਂ ਤਾਂ ਨਹੀਂ ਹੋ ਰਹੀਆਂ ਹੋਣੀਆਂ, ਕਿਉਂਕਿ ਉਹਨਾਂ ਦੀ ਤਾਂ ਆਦਤ ਬਣ ਚੁੱਕੀ ਆ। ਵਿਚਾਰੀਆਂ ਰੋਜ਼ ਮੇਰੀਆਂ ਭੈਣਾਂ ਇਹ ਕੰਮ ਕਰਦੀਆਂ, ਛੋਟੀਆਂ ਵੱਡੀਆਂ। ਚਲੋ, ਕੰਮ ਕਰਨ ਦਾ ਡਰ ਕੋਈ ਨਹੀਂ, ਮਜ਼ਾ ਆਉਂਦਾ ਆਹ ਚੀਜ਼ਾਂ ਕਰਨ ਤੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਗੀ। ਬਟ ਇਹ ਰਿਕੁਐਸਟ ਆ ਮੇਰੀ ਮੇਰੇ ਭਰਾਵਾਂ ਅੱਗੇ, ਮੇਰੇ ਬਜ਼ੁਰਗਾਂ ਅੱਗੇ, ਮੇਰੇ ਬੱਚਿਆਂ ਅੱਗੇ ਕਿ ਪਲੀਜ਼ ਥੋੜ੍ਹਾ ਜਿਹਾ ਐਪਰੀਸ਼ੀਏਟ ਕਰ ਦਿਆ ਕਰੋ ਬੀਬੀਆਂ ਨੂੰ। ਇਹ ਨਾ ਕਰਿਆ ਕਰੋ ਬੀਬੀਆਂ ਐਂ ਕਰਦੀਆਂ, ਬੀਬੀਆਂ ਜਿਉਂ ਕਰਦੀਆਂ। ਚਲੋ ਜੀ, ਆਹ ਖਾਂਚਿਆਂ ਚੋਂ ਵੀ ਕੱਢਤਾ ਜੇ। ਮੈਂ ਇੰਨੀ ਤੇਜ਼ ਹੋ ਗਈ ਮੈਂ ਇੱਥੇ, ਪਤਾ ਨਹੀਂ ਲੱਗਦਾ ਅਫੀਮ ਦੀ ਗੋਲੀ ਖਵਾਈ ਹੋਣੀ ਮੈਨੂੰ, ਐਵੇਂ ਤਾਂ ਨਹੀਂ ਮੈਂ ਇੰਨੀ ਤੇਜ਼ ਚੱਲ ਸਕਦੀ। ਪਰ ਚਲੋ, ਇਹ ਤਾਂ ਸੀ ਮਜ਼ਾਕ। ਤੇ ਆਹ ਚੱਕੋ ਵੀ, ਦੁੱਧ ਵੀ ਧਰਿਆ ਗਿਆ। ਆਹ ਵੇਖੋ ਜੀ, ਹੁਣ ਭਾਂਡੇ ਚੱਕ ਫੱਟੇ ਦਿੱਤੇ। ਇੰਨੀ ਤੇਜ਼ ਮਸ਼ੀਨ ਵੀ ਨਹੀਂ ਹੁੰਦੀ ਜਿੰਨਾ ਤੇਜ਼ ਮੈਂ ਕੰਮ ਕਰਦੀ। ਕਰੋ ਵੀ, ਕਰੂਗਾ ਕੋਈ ਮੇਰਾ ਮੁਕਾਬਲਾ? ਤੇ ਨਹੀਂ ਬਈ, ਹੋਣਾ ਹੀ ਹੋਣਾ ਤੁਹਾਡੇ ਤੋਂ ਮੁਕਾਬਲਾ। ਸੋ ਪਲੀਜ਼, ਪਲੀਜ਼, ਪਲੀਜ਼ ਦੇਖੋ, ਅੱਜ ਮੈਂ ਭਾਂਡੇ ਹੀ ਮਾਂਜੀ ਜਾ ਰਹੀ, ਭਾਂਡੇ ਹੀ ਮਾਂਜੀ ਜਾ ਰਹੀ। ਇਹ ਭਾਂਡੇ ਡੇਲੀ ਦੇ, ਇਹ ਸਿਰਫ ਰੋਟੀ ਤੋਂ ਪਹਿਲਾਂ ਪਹਿਲਾਂ ਦੇ ਆ ਭਾਂਡੇ। ਹਜੇ ਜਦੋਂ ਮੈਂ ਪਹਿਲਾਂ ਤਵਾ ਧਰਿਆ ਸੀ, ਉਹ ਮੈਂ ਜਗਸੀਰ ਨੂੰ ਰੋਟੀ ਲਾਹ ਕੇ ਦਿੱਤੀ ਸੀ। ਅਸੀਂ ਹਜੇ ਰੋਟੀ ਖਾਣੀ ਆ, ਰੋਟੀ ਨਹੀਂ, ਰੋਟੀ ਅਸੀਂ ਖਾ ਚੁੱਕੇ ਹਾਂ। ਹਾਂ, ਰੋਟੀ ਖਾ ਚੁੱਕੇ, ਰੋਟੀਆਂ ਵਾਲੇ ਭਾਂਡੇ ਪਹਿਲਾਂ ਧੁੱਪ ਗਏ ਆ। ਹਾਂ, ਸੌਰੀ। ਆਹ ਭਾਂਡੇ ਇੰਨੇ ਵਾਰੀ ਧੁੱਪ ਜਾਂਦੇ ਰੋਟੀਆਂ ਤੋਂ ਪਹਿਲਾਂ ਪਹਿਲਾਂ। ਤੇ ਹਜੇ ਚਾਹ, ਹੋਰ ਤੋਂ ਬਾਅਦ ਉਸੇ ਵੇਲੇ ਚਾਹ ਦਾ ਆਰਡਰ ਆ ਗਿਆ ਸੀ, ਕਿਉਂਕਿ ਬੰਦੇ ਲੱਗੇ ਹੋਏ ਥੱਲੇ, ਉਹਨਾਂ ਦੀ ਚਾਹ ਦੋ ਤਿੰਨ ਵਾਰੀ ਬਣਦੀ, ਦੋ ਤਿੰਨ ਵਾਰੀ ਅਸੀਂ ਨਹੀਂ ਛੱਡਦੇ ਚਾਹ। ਤੇ ਬਸ ਆਹੀ ਚੱਲੀ ਜਾਂਦਾ ਫਿਰ ਚਾਹ ਦੇ ਭਾਂਡੇ। ਤੇ ਇੱਧਰ ਹੁਣ ਆ ਗਿਆ ਸਫਾਈ ਦਾ ਕੰਮ, ਝਾੜੂ ਮੋਪ ਕਰਕੇ ਤੇ ਫਿਰ ਤੁਹਾਨੂੰ ਮੈਂ ਫਾਈਨਲ ਲੁੱਕ ਰਸੋਈ ਦੀ ਇੱਕ ਵਾਰੀ ਵਿਖਾ ਦੂੰਗੀ। ਤੇ ਬਹੁਤ ਭਾਈ ਕੰਮ ਹੈ, ਇਕੱਲਾ ਰਸੋਈ ਦਾ ਹੀ ਕੰਮ ਦਿਖਾਇਆ ਹੈ। ਬਾਕੀ ਜਿਹੜੇ ਕਮਰੇ, ਬਾਥਰੂਮ ਬਾਅਦ 'ਚ ਮੈਂ ਧੋਤੇ, ਬਹੁਤ ਟਾਈਮ ਲੱਗਾ ਬਈ ਕੰਧਾਂ ਕੁੰਧਾਂ ਸਾਫ਼ ਕਰਨ ਤੇ ਸਾਰਾ ਟੂਟੀਆਂ ਟਾਟੀਆਂ, ਹਜੇ ਜਾਲੇ ਲਾਹੁਣ ਵਾਲੇ ਰਹਿ ਗਏ ਸੀ ਬਾਥਰੂਮ 'ਚ, ਜਾਲੇ ਬੜੇ ਲੱਗੇ ਹੋਏ ਆ। ਭਾਈ ਕੋਈ ਬੀਬੀਆਂ ਦੀ ਕਰ ਦਿਆ ਕਰੋ ਸਿਫਤ ਸੁਫਤ ਵੀ ਹਾਂ ਭਾਈ, ਜਿਹੜਾ ਕੰਮ ਤੂੰ ਕਰਦੀ ਸਾਡੇ ਤੋਂ ਨਹੀਂ ਹੋਣਾ, ਬੜਾ ਕੰਮ ਵਧੀਆ ਕਰਦੀ ਪਈ ਆ ਤੂੰ, ਤੂੰ ਬਹੁਤ ਮਿਹਨਤ ਕਰਦੀ ਆ ਤੇ ਅਸੀਂ ਗੰਦ ਨਹੀਂ ਪਾਵਾਂਗੇ। ਘਰ ਦੇ ਕਹਿ ਦਿਆ ਕਰੋ, ਹਾਂ ਮੰਮੀ, ਬੱਚੇ ਕਹਿ ਦਿਆ ਕਰਨ ਵੀ ਨਹੀਂ ਮੰਮੀ, ਅੱਜ ਤੋਂ ਬਾਅਦ ਵਾਕਈ ਮੈਨੂੰ ਰਿਅਲਾਈਜ਼ ਹੋ ਗਿਆ ਹੈ, ਬਹੁਤ ਜ਼ਿਆਦਾ ਖਲਾਰਾ ਨਹੀਂ ਪਾਊਂਗਾ ਅੱਜ ਮੈਂ, ਅੱਗੇ ਤੋਂ ਘਟਾ ਦੂੰਗਾ। ਘਟਾ ਹੀ ਦਿਓ ਬਸ, ਅਸੀਂ ਇਹ ਨਹੀਂ ਕਹਿੰਦੇ ਵੀ ਜ਼ੀਰੋ ਕਰ ਦਿਓ, ਜ਼ੀਰੋ ਤਾਂ ਅਸੀਂ ਵੀ ਨਹੀਂ ਚਾਹੁੰਦੀਆਂ, ਕਿਉਂਕਿ ਅਸੀਂ ਵੀ ਕਹਿੰਦੇ ਸਾਡੇ ਬੱਚੇ ਹੋਣ, ਖਲਾਰੇ ਪਾਉਣ, ਅਸੀਂ ਚੱਕੀਏ, ਪਰ ਜ਼ੀਰੋ ਤਾਂ ਨਹੀਂ ਹੋਣੇ, ਪਰ ਮੈਸੀ ਨਾ ਹੋ ਇੰਨਾ ਜ਼ਿਆਦਾ ਕਰਿਆ ਕਰੋ ਭਾਈ। ਸਾਡੇ ਬੜੇ ਪਿਆਰ ਨਾਲ ਅਸੀਂ ਸੰਜੋ ਸੰਜੋ ਕੇ ਘਰ ਨੂੰ ਰੱਖਿਆ ਹੋਇਆ ਹੈ। ਪਰ ਕਹਿ ਦਿੰਦੇ ਨਾ, ਧੀਆਂ ਦਾ ਨਾ ਮਾਪੇ ਘਰ ਨਾ ਸਹੁਰੇ ਘਰ, ਫਿਰ ਵੀ ਪੇਕੇ ਵੀ ਆਹ ਕੰਮ ਰੱਜ ਰੱਜ ਕੇ ਕਰਦੀਆਂ ਤੇ ਸਹੁਰੇ ਵੀ ਕਰਦੀਆਂ। ਤੇ ਇੱਥੇ ਮੈਂ ਭਾਂਡੇ, ਮੈਂ ਸੋਚਿਆ ਸੀ ਇਹ ਵੀ ਸੰਭਾਲ ਹੀ ਦੇਵਾਂ ਤੇ ਰਸੋਈ ਬਿਲਕੁਲ ਨੀਟ ਐਂਡ ਕਲੀਨ ਸੋਹਣੀ ਲੱਗੂਗੀ। ਵਿਚਾਰਾ ਸਿੰਕ ਫੁੱਲ ਹੋਇਆ ਪਿਆ ਸੀ, ਨਾਲੇ ਮੈਂ ਕਿਹਾ ਉਹ ਵੀ ਸੁੱਖ ਦਾ ਸਾਹ ਲਊ, ਉਹਨੂੰ ਕਿਸੇ ਪਾਸੇ ਸਾਹ ਨਹੀਂ ਸੀ ਆਉਂਦਾ ਪਿਆ, ਭਾਂਡੇ ਹੀ ਇੰਨੇ ਜ਼ਿਆਦਾ ਹੋ ਚੁੱਕੇ ਸੀ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਓ, ਕਮੈਂਟ 'ਚ ਕੰਜੂਸੀ ਨਾ ਕਰਿਓ, ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰ ਲਿਓ। ਤੇ ਬਾਕੀ ਵਲੌਗ ਮੇਰੇ ਕਿਵੇਂ ਦੇ ਲੱਗਦੇ ਆ, ਉਹ ਤਾਂ ਤੁਹਾਡੇ ਕਮੈਂਟ ਦੱਸ ਹੀ ਦਿੰਦੇ ਆ। ਵੈਸੇ ਬਹੁਤ ਪਿਆਰੇ ਕਮੈਂਟ ਕਰਦੇ ਹੋ ਤੁਸੀਂ, ਬਹੁਤ ਚੰਗੇ, ਮਤਲਬ ਪਿਆਰੇ ਪਿਆਰੇ ਕਮੈਂਟਾਂ ਦਾ ਮੈਨੂੰ ਤੁਹਾਡੇ ਦੀ ਵੇਟ ਰਹਿੰਦੀ ਹੈ। So thank you so much ਤੁਹਾਡੇ ਪਿਆਰੇ ਪਿਆਰੇ ਕਮੈਂਟਾਂ ਲਈ। ਵੀਡੀਓ ਵਧੀਆ ਲੱਗੇ ਲਾਈਕ ਕਰਨਾ ਤੇ ਕਮੈਂਟ ਵੀ ਇਸੇ ਤਰ੍ਹਾਂ ਹੀ ਕਰਦੇ ਰਹੋ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਦੱਬ ਕੇ। ਬਾਕੀ ਜਿਹੜੇ ਭੈਣ ਭਰਾ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜਾਂ ਮੇਰੇ ਚੈਨਲ ਤੇ ਨਵੇਂ ਆ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਬੈਲ ਆਈਕਨ ਦਬਾ ਦਿਓ ਤਾਂ ਜੋ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਸੋ ਇੱਥੇ ਮੈਂ ਲੱਗਦੇ ਹੱਥ ਮੈਂ ਕਿਹਾ ਚਲੋ, ਆਹ ਵੈਸੇ ਡੇਲੀ ਨਹੀਂ ਕਰਦੀ, ਇਹ ਮੈਂ ਦੂਜੇ ਤੀਜੇ ਦਿਨ ਕੱਪੜਾ ਮਾਰ ਦਈਦਾ। ਕਦੇ ਵਿਚਾਰੀ ਕੋਮਲ ਮੇਰੇ ਨਾਲ ਹੈਲਪ ਕਰਾ ਦਿੰਦੀ, ਉਹ ਵੀ ਮਾਰ ਦਿੰਦੀ ਆ। ਵਿਚਾਰੀ ਚੰਗੀ ਆ, ਕਾਫੀ ਮੇਰੇ ਨਾਲ ਹੈਲਪ ਕਰਾ ਦਿੰਦੀ ਆ, ਨਿੱਕੇ ਮੋਟੇ ਸੈਲਫ ਸਾਫ਼ ਕਰਤੀ, ਆਹ ਕਰਤਾ। ਤੇ ਸੋ ਮੈਂ ਕਿਹਾ ਚੱਲ ਲੱਗਦੇ ਹੱਥੀਂ ਇਹ ਵੀ ਕਰ ਹੀ ਦੇਵਾਂ। ਸੋ ਬਹੁਤ ਕੰਮ ਹੁੰਦੇ ਜਨਾਨੀਆਂ ਦੇ। ਆ ਵੇਖੋ, ਚੀਜ਼ਾਂ ਪਾਉਣ ਲੱਗੇ ਇਹਨਾਂ ਦੇ ਉੱਤੇ ਇੰਨਾ ਜ਼ਿਆਦਾ ਜੰਮਿਆ ਹੋਇਆ ਸੀ। ਆ ਮੇਰਾ ਪੂਰਾ ਜ਼ੋਰ ਲੱਗ ਰਿਹਾ ਸੀ ਇੱਥੇ, ਫੁੱਲ ਜ਼ੋਰ। ਵਾਹਿਗੁਰੂ ਸੱਚੇ ਪਾਤਸ਼ਾਹ, ਚਲੋ ਜੇ ਹੋਣਗੇ ਤੇ ਖਿਲਾਰੇ ਪੈਣਗੇ, ਪਰ ਖਿਲਾਰੇ ਉਸ ਢੰਗ ਦੇ ਨਾ ਪੈਣ, ਜਿੰਨਾ ਖਿਲਾਰਿਆਂ ਦੀ ਜ਼ਰੂਰਤ ਨਹੀਂ ਨਾ ਹੁੰਦੀ, ਉਹ ਵੀ ਪੈਂਦੇ ਆ। ਸੋ ਉਹ ਖਿਲਾਰੇ ਨਾ ਪੈਣ ਨਾ, ਬੀਬੀਆਂ ਨੂੰ ਥੋੜ੍ਹਾ ਜਿਹਾ ਸੌਖਾ ਹੋ ਜੇ, ਹੈਲਪਫੁੱਲ ਹੋਵੇ, ਮਤਲਬ ਜਿਹੜੀ ਚੀਜ਼ ਆਪਾਂ ਵਰਤ ਲਈ, ਉਹ ਵਰਤ ਕੇ ਉਸੇ ਜਗ੍ਹਾ 'ਤੇ ਰੱਖ ਦਿੱਤਾ ਜਾਵੇ, ਇਹ ਚੀਜ਼ ਜ਼ਰੂਰੀ ਆ। ਸੋ ਇਹ ਮੈਂ ਤੁਹਾਨੂੰ ਫਾਈਨਲ ਲੁੱਕ ਦਿਖਾ ਰਹੀ ਸੀ ਆਪਦੀ ਰਸੋਈ ਦੀ। ਕਿਵੇਂ ਦੀ ਲੱਗੀ ਫਾਈਨਲ ਲੁੱਕ, ਜ਼ਰੂਰ ਦੱਸਣਾ ਆਪਣਾ ਪਿਆਰੇ ਪਿਆਰੇ ਕਮੈਂਟਾਂ ਵਿੱਚ। ਤੇ ਐਵੇਂ ਸੈਲਫਾਂ ਦੇ ਉੱਪਰ ਵੀ ਰੱਖੇ ਹੋਏ ਪੌਟ ਸੈਰਾਮਿਕ ਨੇ, ਮੈਂ ਕਿਹਾ ਟੁੱਟ ਨਾ ਜਾਣ, ਮੈਂ ਟੇਬਲ ਤੇ ਇਸ ਕਰਕੇ ਨਹੀਂ ਰੱਖੇ, ਉੱਪਰ ਰੱਖੇ ਹੋਏ ਤਾਂ ਜੋ ਕਿਚਨ ਦੀ ਵੀ ਡੈਕੋਰੇਸ਼ਨ ਬਣੀ ਰਵੇ। ਬਾਕੀ ਹੋਰ ਵੀ ਇਹਨੂੰ ਮੈਂ ਡੈਕੋਰੇਟਿਵ ਕਰਨਾ ਚਾਹੁੰਦੀ ਹਾਂ, ਪਰ ਥੋੜ੍ਹਾ ਡਰਦੀ ਹਾਂ ਵੀ ਮੇਰੇ ਘਰ ਜੇ ਕਿਚਨ 'ਚ ਖਲਾਰਾ ਹੋਵੇ ਤੇ ਡੈਕੋਰੇਸ਼ਨ ਫਿਰ ਸੋਹਣੀ ਨਹੀਂ ਲੱਗਦੀ ਕੀਤੀ। ਤੇ ਖਲਾਰਾ ਵੈਸੇ ਮੈਂ ਮੋਸਟਲੀ ਜ਼ਿਆਦਾ ਛੇਤੀ ਕੀਤਿਆਂ ਪੈਣ ਨਹੀਂ ਦਿੰਦੀ, ਤੇ ਕੋਸ਼ਿਸ਼ ਮੇਰੀ ਇਹੀ ਹੁੰਦੀ। ਅੱਜ ਮੈਂ ਨਾਲ ਨਾਲ ਨਹੀਂ ਚੱਕਿਆ ਸੀ ਤਾਂ ਜੋ ਮੈਂ ਤੁਹਾਨੂੰ ਦਿਖਾ ਸਕਾਂ, ਬੱਚਿਆਂ ਨੂੰ ਵੀ ਪਤਾ ਲੱਗੇ ਕਿ ਇੰਨੀ ਮਿਹਨਤ ਹੁੰਦੀ ਹੈ ਕੰਮ ਦੇ ਵਿੱਚ। ਤੇ ਇਹ ਸਿਰਫ ਦਿਖਾਉਣ ਲਈ ਅੱਜ ਮੈਂ ਨਾਲ ਦੀ ਨਾਲ ਨਹੀਂ ਸੀ ਚੱਕਿਆ, ਜੋੜੀ ਗਈ। ਸੋ ਹੁਣ ਤੁਸੀਂ ਦੇਖ ਸਕਦੇ ਹੋ ਨੀਟ ਐਂਡ ਕਲੀਨ ਮੇਰੀ ਰਸੋਈ। ਮਿਲਦੇ ਆ ਨੈਕਸਟ ਵਲੌਗ 'ਚ।